ਤੁਸੀਂ ਜਦੋਂ ਕੰਮ ਕਰਨਾ, ਇੱਕੋ ਗੱਲ ਦਾ ਖਿਆਲ ਰੱਖਣਾ ਬਾਈ, ਇੱਕੋ ਗੱਲ ਦਾ, ਧੋਖਿਆਂ ਤੋਂ ਬਚਣਾ। ਇਸ ਕੰਮ 'ਚ ਓਹਲੇ ਬਹੁਤ ਨੇ ਲੋਕ, ਗੱਭਣ ਬੱਕਰੀਆਂ ਕਹਿ ਕੇ ਖਾਲੀ ਬੱਕਰੀਆਂ ਦੇ ਦਿੰਦੇ ਨੇ, ਪੈਸੇ ਗੱਭਣ ਦੇ ਲੈ ਲੈਂਦੇ ਨੇ। ਜੇ ਤੁਹਾਨੂੰ ਕੋਈ ਕਹੇ ਮੇਰੀ ਬੱਕਰੀ ਮਹੀਨੇ ਡੇਢ ਮਹੀਨੇ ਦੀ ਗੱਭਣ ਹੈ, ਉਹਨੂੰ ਗੱਭਣ ਮੰਨ ਕੇ ਨਹੀਂ ਲੈਣਾ ਹੈਗਾ, ਖਾਲੀ ਲੈਣਾ, ਖਾਲੀ ਦੇ ਪੈਸੇ ਦੇਣੇ ਆ। ਤੁਸੀਂ ਜਦੋਂ ਕੰਮ ਕਰਨਾ, ਇੱਕੋ ਗੱਲ ਦਾ ਖਿਆਲ ਰੱਖਣਾ ਬਾਈ, ਇੱਕੋ ਗੱਲ ਦਾ, ਧੋਖਿਆਂ ਤੋਂ ਬਚਣਾ। ਇਸ ਕੰਮ 'ਚ ਓਹਲੇ ਬਹੁਤ ਨੇ ਲੋਕ, ਗੱਭਣ ਬੱਕਰੀਆਂ ਕਹਿ ਕੇ ਖਾਲੀ ਬੱਕਰੀਆਂ ਦੇ ਦਿੰਦੇ ਨੇ, ਪੈਸੇ ਗੱਭਣ ਦੇ ਲੈ ਲੈਂਦੇ ਨੇ। ਤੁਹਾਨੂੰ ਮੈਂ ਦੋ ਚਾਰ ਥੋੜ੍ਹੇ ਨੁਕਤੇ ਦੱਸਦਾ ਰਹੂੰਗਾ ਵਿੱਚ ਵਿੱਚ, ਹੁਣੀ ਦੱਸ ਦਿੰਦੇ ਆਪਾਂ ਜਿੰਨਾ ਜੀ ਡਾਕਟਰ ਸਾਹਿਬ ਆਉਂਦੇ ਨੇ। ਜੇ ਤੁਹਾਨੂੰ ਕੋਈ ਕਹੇ ਮੇਰੀ ਬੱਕਰੀ ਮਹੀਨੇ ਡੇਢ ਮਹੀਨੇ ਦੀ ਗੱਭਣ ਹੈ, ਉਹਨੂੰ ਗੱਭਣ ਮੰਨ ਕੇ ਨਹੀਂ ਲੈਣਾ ਹੈਗਾ, ਖਾਲੀ ਲੈਣਾ, ਖਾਲੀ ਦੇ ਪੈਸੇ ਦੇਣੇ ਆ। ਠੀਕ ਹੈ? ਇਹ ਗੱਲਾਂ ਤੁਹਾਨੂੰ ਕਿਤਾਬਾਂ 'ਚ ਨਹੀਂ ਮਿਲਣੀਆਂ, ਪ੍ਰੈਕਟੀਕਲੀ ਮਿਲਣੀਆਂ ਨੇ। ਠੀਕ ਹੈ ਜੀ? ਕਿਉਂਕਿ ਬੱਚਾ ਬਣਨ ਲੱਗਦਾ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਬੱਕਰੀ ਦੇ ਪੇਟ 'ਚ। ਉਹਨੇ ਪੰਜ ਮਹੀਨੇ ਦੀ ਪੰਜ ਮਹੀਨੇ ਤੇ ਪੰਜ ਦਿਨ ਦੀ ਹੋ ਕੇ ਬੱਕਰੀ ਨੇ ਬੱਕਰੀ ਨੇ ਬੱਚਾ ਦੇਣਾ ਹੁੰਦਾ। ਠੀਕ ਹੈ ਜੀ? ਜਦੋਂ ਕੋਈ ਕਹੂਗਾ ਤਿੰਨ ਮਹੀਨੇ ਦੋ ਮਹੀਨੇ ਰਹਿ ਗਏ ਮੇਰੀ ਬੱਕਰੀ ਨੂੰ ਸੂਣ 'ਚ, ਫਿਰ ਤੁਸੀਂ ਚੈੱਕ ਵੀ ਕਰ ਸਕਦੇ ਹੋ ਥੋੜ੍ਹਾ ਬਹੁਤ, ਫਿਰ ਤੁਸੀਂ ਉਹਦੀ ਗਰੰਟੀ ਵੀ ਲੈ ਸਕਦੇ ਹੋ, ਅਤੇ ਉਸ ਤੋਂ ਪਹਿਲਾਂ ਖਾਲੀ ਓ ਲੈਣੀ ਹੈ। ਚਾਹੇ ਤੁਹਾਡੀ ਕਿਸਮਤ ਹੈ ਪ੍ਰੈਗਨੈਂਟ ਨਿਕਲੇ ਆਵੇ, ਗੱਭਣ ਨਿਕਲੇ ਆਵੇ, ਤੁਹਾਡੀ ਕਿਸਮਤ ਹੈ, ਪੈਸੇ ਨਹੀਂ ਦੇਣੇ ਗੱਭਣ ਦੇ। ਇਹ ਗੱਲਾਂ ਬਹੁਤ ਜ਼ਰੂਰੀ ਨੇ, ਨੋਟ ਕਰਨ ਵਾਲੀਆਂ ਗੱਲਾਂ, ਕਿਉਂਕਿ ਆਪਾਂ ਮਾਰ ਖਾਂਦੇ ਹਾਂ ਖਰੀਦ 'ਚ। ਜਿੱਥੇ ਆਪਾਂ ਖਰੀਦਦੇ ਹਾਂ ਉੱਥੇ ਮਾਰ ਪੈਂਦੀ ਹੈ ਆਪਾਂ ਨੂੰ, ਵੇਚਣ ਲੱਗੇ ਨਹੀਂ ਆਪਾਂ ਮਾਰ ਖਾਂਦੇ। ਠੀਕ ਹੈ ਜੀ? ਜਦੋਂ ਵੀ ਕਦੇ ਮੰਡੀ ਜਾਂਦੇ ਹੋ, ਮੈਂ ਤੁਹਾਨੂੰ ਇੱਕ ਦੋ ਚਾਰ ਨੁਕਤੇ ਦੱਸਦਾ। ਕੰਮ ਸ਼ੁਰੂ ਕਰਨ ਤੋਂ ਪਹਿਲਾਂ ਜਿੰਨਾ ਤੁਹਾਡੇ ਕੋਲ ਟਾਈਮ ਹੋਇਆ ਮੰਡੀਆਂ ਜ਼ਰੂਰ ਗੇੜਾ ਮਾਰਿਓ। ਇੱਕੋ ਤੁਹਾਨੂੰ ਬੇਨਤੀ ਹੈ, ਇੱਕੋ ਕੰਮ ਕਰਿਓ, ਪੈਸੇ ਨਹੀਂ ਜੇਬ 'ਚ ਪਾ ਕੇ ਲੈ ਕੇ ਜਾਣੇ। ਆਪਣੇ ਚਾਹ ਪਾਣੀ ਜੋਗੇ ਪੰਜ ਦਸ ਵੀਹ ਰੁਪਏ ਪਾ ਲਏ, ਕੋਈ ਪੈਸਾ ਦਸ ਪੰਦਰਾਂ ਹਜ਼ਾਰ ਜੇਬ 'ਚ ਪਾ ਕੇ ਨਹੀਂ ਲੈ ਕੇ ਜਾਣਾ ਮੰਡੀ 'ਚ। ਪਹਿਲਾਂ ਚਾਰ ਪੰਜ ਮੰਡੀਆਂ ਘੁੰਮੋ। ਉਹਨਾਂ ਕੀ ਹੈ ਬਾਈ, ਜਿੰਨੇ ਤੁਹਾਡੇ ਕੋਲ ਪੈਸੇ ਹੋਏ ਉਹ ਜਿਹੜੇ ਵਿੱਚ ਵਿਚਾਲੇ ਵਿਚੋਲੇ ਫਿਰਦੇ ਨੇ ਉਹ ਤੁਹਾਡੇ ਕਢਾਈ ਲੈਣੇ ਨੇ। ਠੀਕ ਹੈ ਨਾ? ਪਹਿਲਾਂ ਤੁਸੀਂ ਕੰਮ ਸਿੱਖਣਾ, ਕੰਮ ਕਰਨਾ, ਮੰਡੀਆਂ 'ਚ ਗੇੜੇ ਦਓ, ਖਾਲੀ ਹੱਥ ਜਾਓ, ਜੇਬਾਂ 'ਚ ਹੱਥ ਪਾ ਕੇ ਲੋਕ ਦੇਖੋ ਵੀ ਜਾਨਵਰ ਕਹੇ ਜਿਹੇ ਨੇ, ਕਿਵੇਂ ਸੌਦੇ ਹੁੰਦੇ ਨੇ, ਕਿਹੜੀ ਬੱਕਰੀ ਦੀ ਜਿਹੜੀ ਤੁਹਾਨੂੰ ਪਸੰਦ ਆ ਗਈ ਜੋ ਵਿਕ ਰਹੀ ਉਹਦੀ ਕਿੰਨੀ ਕੀਮਤ ਲੱਗ ਰਹੀ ਹੈ, ਕਿੱਥੋਂ ਸ਼ੁਰੂ ਹੋਈ ਸੀ, ਕਿੱਥੇ ਆ ਕੇ ਮੁੱਕੀ ਹੈ। ਠੀਕ ਹੈ? ਇਹ ਗੱਲਾਂ ਬਹੁਤ ਜ਼ਰੂਰੀ ਨੇ, ਉੱਥੇ ਹੀ ਲੋਕੀ ਮਾਰ ਖਾਂਦੇ ਨੇ। ਕੋਸ਼ਿਸ਼ ਕਰਿਓ ਜਦੋਂ ਜਾਨਵਰ ਲੈਣੇ ਨੇ farm ਤੋਂ ਲੈਣ ਦੀ ਕੋਸ਼ਿਸ਼ ਕਰਿਓ, ਜਿੰਨਾ ਚਿਰ ਤੁਹਾਨੂੰ ਐਕਸਪੀਰੀਅੰਸ ਨਹੀਂ ਹੁੰਦਾ। ਬਾਈ ਹੁੰਦਾ ਕੀ ਹੈ, ਆਪਾਂ ਜਦੋਂ ਮੰਡੀ ਜਾਂਦੇ ਹਾਂ ਨਾ, ਮੰਡੀ 'ਚ ਆਪਣਾ ਜਾਨਵਰ ਆਪਾਂ ਦੇਖ ਲਈ ਬੱਕਰੀ ਬਹੁਤ ਸੋਹਣੀ ਖੜ੍ਹੀ ਹੈ, ਬੱਕਰੀ ਪ੍ਰੈਗਨੈਂਟ ਹੈ, ਉਹਨੇ ਕਿਹਾ ਵੀ ਬੱਕਰੀ ਪ੍ਰੈਗਨੈਂਟ ਹੈ, ਉਹਦੇ ਢਿੱਡ 'ਚ ਕਿਹਦੇ ਬੱਚੇ ਨੇ ਇਹ ਨਹੀਂ ਆਪਾਂ ਨੂੰ ਪਤਾ ਹੁੰਦਾ। ਉਹਦੀ ਵੈਕਸੀਨੇਸ਼ਨ ਹੋਈ ਕਿ ਨਹੀਂ ਹੋਈ। ਡਾਕਟਰ ਸਾਹਿਬ ਵੈਕਸੀਨੇਸ਼ਨ ਬਾਰੇ ਗੱਲ ਕਰਾਂਗੇ, ਅਸੀਂ ਵੈਕਸੀਨੇਸ਼ਨ 'ਤੇ ਬਹੁਤ ਜ਼ੋਰ ਲਾਉਂਦੇ ਹਾਂ ਵੀ ਉਹਦੀ ਵੈਕਸੀਨੇਸ਼ਨ ਹੋਈ ਹੈ ਕਿ ਨਹੀਂ ਹੋਈ ਹੈ। ਕਿਤੇ ਇਹ ਨਾ ਹੋਵੇ ਕਿ ਉਹ ਬੱਕਰੀ ਤੁਹਾਡੇ ਘਰੇ ਆਉਂਦੇ ਹੀ ਬਾਕੀਆਂ ਜਿਹੜੇ ਬਾਕੀ ਹੈਗੇ ਨੇ ਜਾਨਵਰ ਆਪਣੇ ਬਾੜੇ 'ਚ, ਉਹਨਾਂ ਨੂੰ ਬਿਮਾਰੀ ਲਾ ਦੇਵੇ।
ਜਿੰਨੀਆਂ ਵੀ ਤੁਹਾਡੇ farm ਤੇ ਬਿਮਾਰੀਆਂ ਆਉਂਦੀਆਂ ਨੇ ਵੀਰੇ, ਉਹ ਬੱਕਰੀਆਂ ਨਹੀਂ ਲੈ ਕੇ ਆਉਂਦੀਆਂ, ਉਹ ਤੁਸੀਂ ਲੈ ਕੇ ਆਉਂਦੇ ਹੋ। ਤੁਹਾਡੇ ਕਰਕੇ ਬਾੜੇ 'ਚ ਬਿਮਾਰੀ ਆਉਂਦੀ ਹੈ। ਤੁਸੀਂ ਮੰਡੀਆਂ ਘੁੰਮ ਕੇ ਆਏ ਹੋ, ਆਪਣੀ ਆਮ ਆਦਤ ਆਪਾਂ ਬੱਕਰੇ ਹੱਥ ਫੇਰਦੇ ਰਹਿੰਦੇ ਹਾਂ ਜਾ ਕੇ, ਉਹੀ ਹੱਥ ਉਹੀ ਤੁਹਾਡੇ ਕੱਪੜਿਆਂ 'ਚ ਜਿਹੜੇ ਜਰਮਸ ਹੁੰਦੇ ਨੇ, ਆਉਂਦੇ ਹੀ ਤੁਸੀਂ ਆਪਣੀਆਂ ਬੱਕਰੀਆਂ ਦੇ ਬਾੜੇ ਜਾ ਵੜਦੇ ਹੋ, ਤੁਸੀਂ ਬਿਮਾਰੀ ਘਰੇ ਲੈ ਆਉਂਦੇ ਹੋ। ਕੋਸ਼ਿਸ਼ ਕਰਨੀ ਹੈ, ਮੇਰੇ farm ਤੋਂ ਵਾਪਸ ਗਏ ਹੋ, ਕਿਸੇ ਮੰਡੀ 'ਚ ਘੁੰਮ ਕੇ ਆਏ ਹੋ, ਕਿਸੇ ਹੋਰ farm ਤੇ ਜਾ ਕੇ ਆਏ ਹੋ, ਜਦੋਂ ਆਪਣੇ ਘਰੇ ਵੜਨਾ ਬਿਲਕੁਲ ਹੱਥ ਮੂੰਹ ਚੰਗੀ ਤਰ੍ਹਾਂ ਧੋ ਕੇ ਕੱਪੜਾ ਬਦਲ ਕੇ ਫੇਰ ਆਪਣੇ ਬਾੜੇ 'ਚ ਜਾਓ। ਉਹ ਕੱਪੜੇ ਲੈ ਕੇ ਨਾ ਜਾਇਓ, ਸਭ ਤੋਂ ਵੱਡਾ ਬਿਮਾਰੀ ਦਾ ਘਰ ਉਹ ਹੈ। ਜਦੋਂ ਤੁਹਾਡਾ farm ਬਣ ਗਿਆ, ਜਿਉਂ ਜਿਉਂ ਟ੍ਰੇਨਿੰਗ ਚੱਲੂਗੀ ਤੁਹਾਨੂੰ ਪਤਾ ਲੱਗੂ farm ਤੁਹਾਡਾ ਤਿਆਰ ਹੋ ਗਿਆ। ਚਾਹੇ ਮੈਂ ਆ ਜਾਵਾਂ, ਚਾਹੇ ਡਾਕਟਰ ਸਾਹਿਬ ਆ ਜਾਣ, ਚਾਹੇ ਤੁਹਾਡਾ ਕੋਈ ਸਕਾ ਆ ਜਾਵੇ, farm ਦੇ ਵਿੱਚ ਜੇ ਉਹਨੂੰ ਦਿਖਾਉਣਾ farm, ਤੁਸੀਂ ਜਾਨਵਰ ਨੂੰ ਹੱਥ ਨਹੀਂ ਲਾਉਣ ਦੇਣਾ, ਉਹਦੇ ਨੀਰੇ ਨੂੰ ਹੱਥ ਨਹੀਂ ਲਾਉਣ ਦੇਣਾ, ਠੀਕ ਹੈ ਬਾਈ ਜੀ। ਇਹ ਗੱਲਾਂ ਕਈ ਵਾਰੀ ਵਿੱਚੋਂ ਰਹਿ ਜਾਂਦੀਆਂ ਨੇ ਆਪਣੀ ਗੱਲਬਾਤ ਕਰਦੇ, ਇਹ ਗੱਲਾਂ ਜ਼ਰੂਰੀ ਮੈਂ ਤਾਂ ਦੱਸ ਰਿਹਾ ਤਾਂ ਕਿ ਤੁਹਾਡੇ ਦਿਮਾਗ 'ਚ ਪਹਿਲਾਂ ਵੜ ਜਾਵੇ, ਤੁਸੀਂ ਫਰੈਸ਼ ਹੋ ਅਜੇ ਕਿ farm ਨੂੰ ਕਿਵੇਂ ਬਚਾਉਣਾ, ਬਿਮਾਰੀਆਂ ਤੋਂ ਕਿਵੇਂ ਬਚਾਉਣਾ ਹੈ। ਇਲਾਜ ਕਰਨ ਤੋਂ ਪਹਿਲਾਂ ਜੇ ਤੁਸੀਂ ਉਹਨੂੰ ਸਾਂਭ ਲਓਗੇ, ਬਿਮਾਰੀ ਆਉਣ ਹੀ ਨਹੀਂ ਦਓਗੇ, ਤੁਸੀਂ ਜ਼ਿਆਦਾ ਕਾਮਯਾਬ ਹੋ। ਟੀਕੇ ਲਾ ਕੇ ਤਾਂ ਕੋਈ ਵੀ ਠੀਕ ਕਰ ਸਕਦਾ, ਬਿਮਾਰੀ ਆਉਣ ਹੀ ਨਹੀਂ ਦੇਣੀ। ਪਹਿਲਾਂ ਜਿੰਨੀ ਆਪਣੀ ਟ੍ਰੇਨਿੰਗ ਚੱਲਣੀ ਹੈ, ਡਾਕਟਰ ਬਾਸੀ ਸਾਹਿਬ, ਫੁੱਲੇਵਾਲ ਸਾਹਿਬ ਆਉਣਗੇ, ਅਸੀਂ ਐਸੇ ਗੱਲ 'ਤੇ ਜ਼ੋਰ ਦੇਣਾ ਕਿ ਬਿਮਾਰੀ ਆਵੇ ਨਾ। ਜਦੋਂ ਬਿਮਾਰੀ ਤੁਹਾਡੇ ਘਰੇ ਨਾ ਆਈ, ਤੁਹਾਡੇ ਖਰਚੇ ਬਚ ਗਏ, ਬਸ ਤੁਹਾਡੇ ਖਰਚੇ ਬਚਣ ਲੱਗ ਗਏ, ਤੁਹਾਡੀਆਂ ਦਵਾਈਆਂ ਬਚਣ ਲੱਗ ਗਈਆਂ, ਤੁਹਾਡੇ ਜਾਨਵਰ ਆਟੋਮੈਟਿਕਲੀ ਤੰਦਰੁਸਤ ਰਹਿਣ ਲੱਗ ਜਾਣੇ। ਠੀਕ ਨਹੀਂ ਗੱਲ? ਕਰੋਨਾ ਹੋਇਆ ਸੀਗਾ, ਜੇ ਮੈਂ ਘਰੇ ਬੈਠਾ ਮੈਨੂੰ ਤਾਂ ਬਿਮਾਰੀ ਨਹੀਂ ਸੀ ਨਾ ਆਪਣੇ ਆਪ ਆ ਕੇ ਚਿੰਬੜਦੀ, ਬਾਹਰੋਂ ਹੀ ਲੋਕ ਲੈ ਕੇ ਆਉਂਦੇ ਸੀ ਜਾਂ ਆਪਾਂ ਬਾਹਰੋਂ ਲੈ ਕੇ ਆਉਂਦੇ ਸੀ, ਆਪਾਂ ਬਾਹਰੋਂ ਘੁੰਮ ਫਿਰ ਕੇ ਆਏ, ਆ ਕੇ ਆਪਣੇ ਪਰਿਵਾਰ ਨੂੰ ਦਿੰਦੇ ਸੀ ਬਿਮਾਰੀਆਂ। ਉਹ ਕੰਮ ਆਪਾਂ ਨੇ ਬੱਕਰੀਆਂ 'ਚ ਅਵੋਇਡ ਕਰਨਾ, ਠੀਕ ਹੈ ਬਾਈ। ਤੁਹਾਡਾ ਪਹਿਲਾਂ ਮੈਂ ਬਹੁਤ ਹੀ ਜ਼ਿਆਦਾ ਸ਼ੁਕਰੀਆ ਅਦਾ ਕਰਦਾ ਸਾਰਿਆਂ ਦਾ ਕਿ ਤੁਸੀਂ ਕਿੱਥੋਂ ਕਿੱਥੋਂ ਚੱਲ ਕੇ ਸਾਡੇ ਇਸ farm ਤੇ ਛੋਟੇ ਜਿਹੇ ਬੰਦਿਆਂ ਨੂੰ ਤੁਸੀਂ ਇੰਨਾ ਮਾਣ ਬਖਸ਼ਿਆ ਹੈਗਾ। ਤੁਹਾਡਾ ਤਹਿ ਦਿਲੋਂ ਸ਼ੁਕਰ ਹੈ ਸਾਰੇ ਵੀਰੋ। ਅਸੀਂ ਕੋਸ਼ਿਸ਼ ਕਰਾਂਗੇ, ਸਾਡੀ ਸਾਰੀ ਟੀਮ ਕੋਸ਼ਿਸ਼ ਕਰੂਗੀ ਕਿ ਤੁਹਾਨੂੰ ਘਰ ਵਰਗਾ ਮਾਹੌਲ ਦਈਏ।
ਬਿਲਕੁਲ ਆਪਣਾ ਘਰ ਸਮਝੋ, ਕੋਈ ਦਿੱਕਤ ਆਉਂਦੀ ਹੈ ਸਾਨੂੰ ਕੰਟੈਕਟ ਕਰੋ। ਲੇਡੀਜ਼ ਨੂੰ ਸਪੈਸ਼ਲੀ ਸਾਡਾ ਲੇਡੀ ਸਟਾਫ ਹੈਗਾ, ਕੋਈ ਦਿੱਕਤ ਆਉਂਦੀ ਹੈ ਜ਼ਰੂਰ ਉਹਨੂੰ ਕਰੋ, ਗੱਲਬਾਤ ਕਰੋ। ਹੋਟਲ 'ਚ ਜਿਹੜੇ ਬੰਦੇ ਰਾਤ ਰਹੇ ਨੇ, ਕੌਣ ਕੌਣ ਰਹੇ ਹੋਟਲ 'ਚ ਰਾਤੀ? ਬਾਈ ਕੋਈ ਦਿੱਕਤ ਤਾਂ ਨਹੀਂ ਆਈ? ਹੋਟਲ ਠੀਕ ਹੈ? ਜਿਹੜੇ ਅੱਜ ਰਹਿਣਗੇ ਉਹ ਵੀ ਬਾਈ ਲੇਡੀਜ਼ ਦਾ ਸੈਕਸ਼ਨ ਅਲੱਗ ਹੈਗਾ, ਬੰਦਿਆਂ ਦਾ ਅਲੱਗ ਹੈਗਾ। ਇਹ ਨਹੀਂ ਹੈਗਾ ਇੱਕ ਕਮਰੇ 'ਚ ਉਹਨਾਂ ਦਸ ਦਸ ਵਾੜ ਦੇਣੇ ਨੇ, ਦੋ ਜਾਂ ਤਿੰਨ ਬੰਦੇ ਹੀ ਰਹਿਣਗੇ। ਆਪੋ ਆਪਣੀ ਟੀਮ ਬਣਾ ਲਿਓ ਜਿਨ੍ਹਾਂ ਨੇ ਇਕੱਠੇ ਰਹਿਣਾ, ਦੱਸ ਦਿਓ ਵੀ ਅਸੀਂ ਇਕੱਠੇ ਰਹਿਣਾ ਹੈਗਾ, ਅਸੀਂ ਇਕੱਠੇ ਰਹਿਣਾ ਹੈਗਾ, ਤਾਂ ਕਿ ਤੁਹਾਨੂੰ ਕੋਈ ਡਿਸਟਰਬੈਂਸ ਨਾ ਹੋਵੇ, ਤੁਸੀਂ ਆਪਣੀ ਗੱਲਬਾਤ ਖੁੱਲ੍ਹ ਕੇ ਕਰ ਸਕੋ। ਠੀਕ ਹੈ, ਬਿਲਕੁਲ ਕੰਫਰਟੇਬਲ ਰਹਿਣਾ। ਸਾਡੇ ਤੁਸੀਂ ਪ੍ਰਾਹੁਣੇ ਹੋ ਭਾਈ ਇਸ ਟਾਈਮ ਪਟਿਆਲੇ 'ਚ, ਕੋਈ ਦਿੱਕਤ ਆਵੇ ਅਸੀਂ ਤੁਹਾਡੇ ਨਾਲ ਬੈਠੇ ਹਾਂ। ਲੇਡੀਜ਼ ਲਈ ਵਾਸ਼ਰੂਮ ਅੰਦਰ ਹੈਗਾ ਮੈਡਮ, ਅੰਦਰ ਤੁਸੀਂ ਜਾਣਾ ਜਿਹੜੇ ਲੇਡੀਜ਼ ਨੇ ਘਰ ਦੇ ਅੰਦਰ। ਬਾਹਰ ਵਾਲਿਆਂ ਵਾਸਤੇ ਵੀਰੇ ਤੁਹਾਡੀ ਸਾਡੀ ਮਜਬੂਰੀ ਹੈ, ਅਸੀਂ ਮਾਫੀ ਮੰਗਦੇ ਹਾਂ ਉਸ ਗੱਲ ਦੀ। ਸਾਡੇ ਕੋਲ ਵਾਸ਼ਰੂਮ ਇੱਕੋ ਹੀ ਹੈ, ਪਰ ਬਾਕੀ ਇੰਡੀਆ ਤੁਹਾਨੂੰ ਪਤਾ ਵੀ ਖੁੱਲ੍ਹਾ ਹੀ ਵਾਸ਼ਰੂਮ ਸਾਰੇ ਪਾਸੇ ਖੁੱਲ੍ਹਾ ਹੀ ਹੁੰਦਾ, ਖੇਤਾਂ 'ਚ ਬੈਠੇ ਆਪਾਂ, ਸੋ ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਪਰ ਇੰਨਾ ਕੁ ਜ਼ਰੂਰ ਰੱਖਿਓ ਖਿਆਲ ਕਿ ਬਾਈ ਸਾਨੂੰ ਮਾਫ ਕਰ ਦਿਓ ਇਸ ਗੱਲ ਲਈ, ਕਿਉਂਕਿ ਅਸੀਂ ਕੋਸ਼ਿਸ਼ ਕੀਤੀ ਸੀ ਜਿਹੜੇ ਉਹ ਨਹੀਂ ਟੈਂਪਰੇਰੀ ਹੁੰਦੇ ਮੰਗਾਉਣ ਵਾਲੇ, ਉਹ ਲਿਆ ਕੇ ਰੱਖੀਏ, ਪਰ ਜਦ ਮੈਂ ਉਹਨਾਂ ਦਾ ਹਾਲ ਦੇਖਿਆ ਨਾ, ਉਹ ਸਾਡਾ ਮੂਡ ਹੀ ਨਹੀਂ ਬਣਿਆ। ਉਹ ਸਾਫ਼ ਸਫਾਈ ਰੱਖਦੇ ਨਹੀਂ, ਗੰਦੀ ਬੋ ਆਉਂਦੀ ਸੀਗੀ, ਅਸੀਂ ਫਿਰ ਮਨਾ ਨਹੀਂ ਕਰਤਾ ਵੀ ਐਂ ਸਾਰ ਲਾਂਗੇ। ਉਸ ਗੱਲ ਦੀ ਸਾਡੀ ਜ਼ਰੂਰ ਸਾਡੀ ਭਾਈ ਮਜਬੂਰੀ ਹੈ, ਠੀਕ ਹੈ ਨਾ। ਜਦੋਂ ਖਾਣੇ ਪੀਣੇ ਦਾ ਇੰਤਜ਼ਾਮ ਹੁੰਦਾ ਵੀਰੇ, ਇੱਕਦਮ ਰਸ਼ ਨਾ ਪਾਇਆ ਕਰੋ, ਥੋੜ੍ਹਾ ਜਿਹਾ ਹੌਲੀ ਟਾਈਮ ਦੇ ਤਾ ਤਾਂ ਉਹਨਾਂ ਨੂੰ ਰੋਟੀ ਬਣਾਉਣੀ ਸੌਖੀ ਹੋ ਜਾਂਦੀ ਹੈ, ਨਹੀਂ ਕੱਚੀ ਪੱਕੀ ਆਊਗੀ ਫਿਰ ਸਵਾਦ ਨਹੀਂ ਆਉਂਦਾ ਹੈਗਾ ਆਪਾਂ ਨੂੰ। ਠੀਕ ਹੈ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਪੂਰਾ ਤੁਹਾਡਾ ਖਿਆਲ ਰੱਖਣ ਦਾ। ਇੱਕ ਪਰਿਵਾਰ ਆ ਆਪਾਂ, ਜਿਹੜਾ ਗਰੁੱਪ ਆ ਆਪਣਾ, ਉਹਦੇ ਲਈ ਵੀ ਮੈਂ ਦੱਸਦਾ ਦੋ ਚਾਰ ਗੱਲਾਂ ਬਾਈ ਜੀ। ਉਹ 'ਚ ਲੇਡੀਜ਼ ਵੀ ਹੈਗੀਆਂ ਨੇ, ਉਹਦੇ 'ਚ ਬੰਦੇ ਵੀ ਹੈਗੇ ਨੇ। ਕੋਈ ਆਪਾਂ ਨੇ ਇਨਡੀਸੈਂਟ ਗੱਲ ਨਹੀਂ ਕਰਨੀ, ਕੋਈ ਆਪਾਂ ਨੇ ਗਲਤ ਲੈਂਗੁਏਜ ਯੂਜ਼ ਨਹੀਂ ਕਰਨੀ ਹੈਗੀ। ਸਾਰੇ ਕੋਈ ਛੋਟਾ ਹੈ ਕੋਈ ਵੱਡਾ, ਇੱਕ ਪਰਿਵਾਰ ਦੀ ਤਰ੍ਹਾਂ ਰਹਿਣਾ ਹੈਗਾ। ਇਹ ਸਮਝਣਾ ਅਸੀਂ ਸਾਡੇ ਭਾਈ ਭੈਣ, ਸਾਡੇ ਮਾਂ ਪਿਓ ਵੀ ਸਾਡੇ ਗਰੁੱਪ 'ਚ ਹੈਗੇ ਨੇ। ਹੁਣ ਜਿਹੜੇ ਗਰੁੱਪ 'ਚ ਆਪਣੇ ਮਾਂ ਫਾਦਰ ਹੋਵੇ, ਆਪਾਂ ਉਸ 'ਚ ਕੋਈ ਗੰਦੀ ਮੰਦੀ ਗੱਲ ਨਹੀਂ ਲਿਖਦੇ ਹੈਗੇ। ਸੋ ਉਹੀ ਚੀਜ਼ ਆਪਾਂ ਨੇ ਇਸ 'ਚ ਰੱਖਣੀ ਹੈਗੀ ਆ।